ਪਹਿਲਾਂ ਇਸ ਬਾਬੇ ਨੂੰ ਦੇਖੋ। ਜੋ ਵੀ ਬੰਦਾ ਇਹ ਵੀਡੀਓ ਦੇਖਦਾ ਹੈ, ਉਹੀ ਹੈਰਾਨ ਹੋ ਜਾਂਦਾ ਹੈ ਕਿ ਆਖਰ ਪੜ੍ਹੇ ਲਿਖੇ ਲੋਕਾਂ ਨੂੰ ਇਹ ਬਾਬਾ ਚੁੰਮੀਆਂ ਨਾਲ ਆਸ਼ੀਰਵਾਦ ਦੇ ਕੇ ਕਿਵੇਂ ਠੀਕ ਕਰ ਸਕਦਾ ਹੈ। ਮਾਮਲਾ ਚੁੰਮੀਆਂ ਤੱਕ ਹੀ ਸੀਮਤ ਨਾ ਰਿਹਾ, ਉਸ ਤੋਂ ਬਾਅਦ ਜੱਫੀ ਤੱਕ ਜਾ ਪਹੁੰਚਿਆ ਤੇ ਨੇੜੇ ਬੈਠੇ ਲੋਕ ਵੀ ਇਹ ਸਾਰਾ ਦ੍ਰਿਸ਼ ਦਿਲ ਉੱਤੇ ਹੱਥ ਰੱਖ ਕੇ ਬੜੇ ਹੀ ਗੌਰ ਨਾਲ ਦੇਖਦੇ ਰਹੇ, ਜਿਸ ਦੀ ਵੀਡੀਓ ਹੁਣ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜਿਵੇਂ ਹੀ ਇਹ ਵੀਡੀਓ viral ਹੋਈ ਤਾਂ ਅੰਮ੍ਰਿਤਸਰ ਦੇ ਸੁਨੀਲ ਕੁਮਾਰ ਨਾਂ ਦੇ ਸ਼ਖਸ ਨੇ ਇਸ ਅਖੌਤੀ ਬਾਬੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ।
ਮਾਮਲਾ ਹੈ ਜੀ, ਇਹ ਪਵਨ ਕੁਮਾਰ ਤਨੇਜਾ ਨਾਮ ਦਾ ਇੱਕ ਬੰਦਾ ਹੈ, ਜਿਸ ਨੇ ਕਿ ਆਦਰਸ਼ ਨਗਰ ਵਿੱਚ ਪ੍ਰਾਈਵੇਟ ਮੰਦਿਰ ਬਣਾਇਆ ਹੋਇਆ ਔਰ ਉੱਥੇ ਇਹ ਢੋਂਗ ਕਰਦਾ ਵੀ ਮੈਨੂੰ ਜਿਹੜਾ ਸਾਡੀ ਈਸ਼ਟ ਮਾਂ ਵੈਸ਼ਨੋ ਦੀ ਜਿਹੜੀ ਹੈ ਪ੍ਰਵੇਸ਼ ਹੁੰਦਾ ਤੇ ਮੈਂ ਉਹ ਪ੍ਰਵੇਸ਼ ਦੇ ਦੌਰਾਨ ਲੋਕਾਂ ਦੇ ਦੁੱਖ ਦਰਿੱਦਰ ਦੂਰ ਕਰਦਾ। 14 ਤਰੀਕ ਨੂੰ ਸਾਨੂੰ ਇਹਨਾਂ ਦੀ ਇੱਕ ਵੀਡੀਓ viral ਹੋਈ ਸੀਗੀ, ਕਿਸੇ ਨੇ ਪਾਈ ਸੀ ਵੀ ਇਹ ਦੇਖੋ ਕੀ ਕਰ ਰਿਹਾ। ਇਸ ਬੰਦੇ ਨੇ ਮਗਰ ਧਾਰਮਿਕ ਭਜਨ ਲਾਏ ਹੋਏ ਸੀ। ਪਹਿਲੇ ਇਹ ਬੰਦਾ ਮਹਾ ਵੈਸ਼ਨੋ ਦੀ ਚੁੰਬਨ ਕਰ ਰਿਹਾ ਮੂਰਤੀ ਦਾ, ਫਿਰ ਉੱਥੇ ਇੱਕ ਬੈਠੀ ਲੇਡੀ ਨਾਲ ਚੁੰਨੀ ਪਾ ਕੇ ਜੋ ਨਜ਼ਰ ਆ ਰਿਹਾ ਵਿੱਚ ਉਹਦੇ, ਉਹਦੇ ਨਾਲ ਇਹਨੇ ਅਸ਼ਲੀਲ ਹਰਕਤ ਕੀਤੀ ਔਰ ਫਿਰ ਉਹਦੇ ਨਾਲ ਜੱਫੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ। ਅਸੀਂ ਕਮਿਸ਼ਨਰ ਪੁਲਿਸ ਨੂੰ ਸ਼ਿਕਾਇਤ ਕੀਤੀ ਸੀ ਵੀ ਸਾਡੇ ਨਾਲ ਸਾਡਾ ਜਿਹੜਾ ਨਾ ਧਾਰਮਿਕ ਭਾਵਨਾ ਆਹਤ ਹੋਈਆਂ ਨੇ, ਕਿਉਂਕਿ ਮਾਂ ਵੈਸ਼ਨੋ ਜਿਹੜੀ ਹੈ ਸਾਡੇ ਪੂਜਨੀय ਨੇ ਔਰ ਸਾਡੇ ਪਰਮਾਤਮਾ ਦਾ ਦਰਜਾ ਪ੍ਰਾਪਤ ਆ ਉਹਨਾਂ ਨੂੰ, ਔਰ ਇਸ ਤਰ੍ਹਾਂ ਉਹਨਾਂ ਦੇ ਦਰਬਾਰ ਵਿੱਚ ਕਰਨਾ, ਕਦੀ ਮਹਾਰਾਣੀ ਦੀ ਮੂਰਤੀ ਦਾ ਚੁੰਬਨ ਕਰਨਾ, ਕਦੀ ਇੰਨੀ ਪਬਲਿਕ ਦੇ ਵਿੱਚ ਇੱਕ ਲੇਡੀ ਦਾ ਚੁੰਬਨ ਕਰਨਾ ਔਰ ਉਹਦੇ ਨਾਲ ਜੱਫੀਆਂ ਪਾਣੀਆਂ, ਸਾਨੂੰ ਲੱਗਾ ਵੀ ਇਹ ਗਲਤ ਹੈਗਾ।
ਉਧਰ ਦੂਜੇ ਪਾਸੇ ਇਸ ਬਾਬੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ।
ਜੀ, ਇੱਕ FIR 82 number ਦੇ ਤਹਿਤ ਇੱਕ ਮਾਮਲਾ ਦਰਜ ਹੋਇਆ ਅੰਮ੍ਰਿਤਸਰ ਦੇ ਆਦਰਸ਼ ਨਗਰ ਦਾ, ਜਿਸ ਦੇ ਵਿੱਚ ਇੱਕ ਬਾਬੇ ਵੱਲੋਂ ਚੁੰਮੀਆਂ ਕਰਕੇ ਜਾਂ ਕੁਝ ਅਜਿਹੀਆਂ ਜਿਹੜੀਆਂ ਵੀਡੀਓ ਜਿਹੜੀ ਸਾਹਮਣੇ ਆਈ ਹੈ, ਕੀ ਹੈ ਪੂਰਾ ਮਾਮਲਾ? ਪਲੀਜ਼ ਇੱਕ ਵਾਰੀ ਬਰੀਫ ਕਰੋ।
ਇਹ ਵੀਡੀਓ viral ਹੋਈ ਸੀ।
ਹਾਂਜੀ।
ਵੀਡੀਓ viral ਹੋਈ ਸੀ ਤੇ ਕੋਈ ਆਪਣੇ ਮੰਦਰ ਸੀ ਪਵਨ ਕੁਮਾਰ, ਆਪਦੇ ਘਰ ਦੇ ਵਿੱਚ ਉਹਨੇ ਮੰਦਰ ਬਣਾਇਆ ਹੈ ਸੀ।
ਜੀ।
ਤੇ ਉੱਥੇ ਵਿੱਚ ਉਹਦੀ ਰਿਸ਼ਤੇਦਾਰੀ ਸੀ ਨਾਲ, ਉਹਨਾਂ ਨੇ ਕਰਕੇ ਤੋਂ ਵੀਡੀਓ viral ਹੋਈ ਸੀ ਤੇ ਉਹਦੇ ਵਿੱਚ ਇੱਕ ਸੁਸ਼ੀਲ ਕੁਮਾਰ ਅਰੋੜਾ ਜੀ ਨੇ ਬਿਆਨ ਦਿੱਤਾ, ਉਹਦੇ ਬਿਆਨ ਦੇ ਮੁਤਾਬਕ ਕਾਰਵਾਈ ਕੀਤੀ ਗਈ।
ਜੀ।
ਪਰਚਾ ਦਰਜ ਕੀਤਾ ਗਿਆ।
ਕੀ ਹਜੇ ਤੱਕ ਗ੍ਰਿਫਤਾਰੀ ਕੀਤੀ ਗਈ ਹੈ ਜਾਂ ਕੋਈ ਅਗਲੀ ਕੀ ਕਾਰਵਾਈ ਕਰ ਰਹੇ ਹੋ ਤੁਸੀਂ?
ਨਹੀਂ, ਅਜੇ ਉਹ ਵੈਰੀਫਿਕੇਸ਼ਨ ਹੋ ਰਹੀ ਵੀ ਰਿਐਲਿਟੀ ਕੀ ਆ।
ਤੇ ਅੰਮ੍ਰਿਤਸਰ ਦੇ ਕਿਹੜੇ ਇਲਾਕੇ ਦੀ ਘਟਨਾ ਜੀ?
ਇਹ ਆਪਣੇ ਇਸਲਾਮਾਬਾਦ।
ਇਸਲਾਮਾਬਾਦ।
ਕੋਟ ਖਾਲਸਾ ਥਾਣਾ ਹੁੰਦਾ ਇਸਲਾਮਾਬਾਦ।
ਤੇ ਇਹ ਪਿਛਲੇ ਕੁਝ ਜਾਣਕਾਰੀ ਹੈ ਕਿ ਇਹ ਪਿਛਲੇ ਕਿੰਨੇ ਕੁ ਸਮੇਂ ਤੋਂ ਇਹ ਅਜਿਹਾ ਕੰਮ ਚੱਲ ਰਿਹਾ ਸੀਗਾ?
ਉਹਦੇ ਘਰ ਬਣਦਾ ਸੀ, ਉਹਦੀ ਭਾਣਜੀ ਲੱਗਦੀ ਹੈ ਜਿਹਦੇ ਨਾਲ ਹੈ ਭਾਣਜੀ ਲੱਗ ਰਹੀ ਆ।
ਜੀ,
ਤੋਂ ਵੈਰੀਫਾਈ ਹੋ ਰਿਹਾ ਵੀ ਕੀ ਹੋ ਰਿਹਾ ਰਿਐਲਿਟੀ ਕੀ ਆ।
ਜੀ,
ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਬਾਬੇ ਨੂੰ ਉਸਦੇ ਕੀਤੇ ਦੀ ਕਿੰਨੀ ਛੇਤੀ ਸਜ਼ਾ ਦਿਵਾਉਂਦੀ ਹੈ। Bureau report, D5 channel Punjabi.